ਗੋਡਿਆਂ ਦਾ ਆਪਰੇਟ ਕਰਵਾਇਆ ਸੀ ਮਾਤਾ ਦਾ ਜੀ। ਇਹਨਾਂ ਨੇ ਆਪਰੇਟ ਕੀਤਾ ਸੀਗਾ ਜੀ। ਤਕਰੀਬਨ ਇਹ 10 ਕੁ ਵਜੇ ਮਾਤਾ ਨੂੰ ਅੰਦਰ ਲੈ ਗਏ ਸੀ। 12 ਵਜੇ ਇਹਨਾਂ ਨੇ ਵਾਰਡ ਦੇ ਵਿੱਚ ਸ਼ਿਫਟ ਕਰਤਾ ਜੀ ਮੇਰੀ ਮਾਤਾ ਨੂੰ। ਤੇ ਜਦੋਂ ਇਹਨਾਂ ਨੇ ਬਾਹਰ ਕੱਢਿਆ ਗਿਆ ਜੀ, ਅਸੀਂ ਸਾਨੂੰ ਮਾਤਾ ਨੂੰ ਮਿਲੇ ਹਾਂ ਅਸੀਂ ਜੀ, ਸ਼ਿਫਟ ਕੀਤਾ ਗਾ, ਤਾਂ ਮਾਤਾ ਦੀ ਹਾਲਤ ਵਿਗੜਦੀ ਸੀਗੀ। ਉਹ ਹਾਏ ਹਾਏ ਕਰ ਰਹੇ ਸੀ ਵੀ ਮੇਰੇ ਦਰਦ ਹੁੰਦਾ। ਮੈਂ ਡਾਕਟਰ ਸਾਹਿਬ ਕੋਲੇ ਥੱਲੇ ਗਿਆ ਜੀ, ਮੈਂ ਕਿਹਾ ਵੀ ਤੁਸੀਂ ਜਾ ਕੇ ਚੈੱਕਅਪ ਕਰੋ ਮਾਤਾ ਦਾ ਜੀ। ਚਲੋ ਡਾਕਟਰ ਸਾਹਿਬ ਨੇ ਕਿਹਾ ਜੀ ਟ੍ਰੀਟਮੈਂਟ ਲਾਉਣੇ ਆ ਜੀ ਇਹਨਾਂ ਨੇ। ਉਦੋਂ ਮੌਕੇ ਤੇ ਉਹਨਾਂ ਨੇ ਪਹੁੰਚ ਕੇ ਟ੍ਰੀਟਮੈਂਟ ਦਿੱਤਾ ਜੀ। ਉਦੋਂ ਬਾਅਦ 'ਚ ਟਾਈਮ ਲੰਘਦਾ ਗਿਆ, ਤਕਲੀਫ ਵੱਧਦੀ ਗਈ ਜੀ। 7 ਵਜੇ ਮਾਤਾ ਨੂੰ ਜ਼ਿਆਦਾ ਤਕਲੀਫ ਆਉਣ ਲੱਗ ਗਈ ਜੀ। ਡਾਕਟਰ ਨੂੰ ਮੈਂ ਕਿਹਾ ਜੀ ਫੋਨ ਲਾ ਕੇ, ਮੈਂ ਕਿਹਾ ਸਰ, ਮੈਂ ਥੱਲੇ ਗਿਆ, ਕਹਿੰਦਾ ਵੀ ਡਾਕਟਰ ਇੱਥੋਂ ਉਹ ਹੋ ਗਏ। ਮੈਂ ਫੋਨ ਤੇ ਗੱਲ ਕੀਤੀ, ਮੈਂ ਡਾਕਟਰ ਸਾਹਿਬ ਕਿੱਥੇ ਹੋ ਤੁਸੀਂ ਜੀ, ਮੇਰੀ ਮਾਤਾ ਦੀ ਹਾਲਤ ਜ਼ਿਆਦਾ ਗੰਭੀਰ ਹੋ ਗਈ ਜੀ। ਤੇ ਉਹ ਕਹਿੰਦਾ ਵੀ ਆਹ ਇੰਜੈਕਸ਼ਨ ਲਾਉਣ ਆਇਆ ਮੁੰਡਾ। ਮੈਂ ਕਿਹਾ ਜੀ ਇਹ ਤਾਂ ਮੈਨੂੰ ਡਾਕਟਰ ਨਹੀਂ ਲੱਗਦਾ ਜਿਹੜਾ ਇੰਜੈਕਸ਼ਨ ਲਾਉਣ ਆਇਆ ਜੀ। ਅਰਸ਼ਦੀਪ ਸਿਰਫ ਉਰਫ ਅਰਸ਼ ਸੀਗਾ ਜੀ ਉਹਨਾਂ ਦਾ ਨਾਂ। ਮੇਰੇ ਕੋਲ ਵੀਡੀਓ ਵੀ ਆ ਉਹਨਾਂ ਦੀ। ਮੈਂ ਜੀ ਇਹ ਤਾਂ ਮੈਨੂੰ ਡਾਕਟਰ ਨਹੀਂ ਲੱਗਦਾ, ਇਹਨਾਂ ਤੋਂ ਤਾਂ ਮੈਂ ਇੰਜੈਕਸ਼ਨ ਲਵਾਉਣਾ ਨਹੀਂ। ਕਹਿੰਦਾ ਮੈਂ ਭੇਜਿਆ, ਤੂੰ ਇੰਜੈਕਸ਼ਨ ਲਵਾ ਇਹਨਾਂ ਤੋਂ। ਡਾਕਟਰ ਦੇ ਕਹਿਣ ਤੋਂ ਮੇਰੇ ਰੋਕਦੇ ਰੋਕਦੇ ਜੀ ਉਹਨੇ ਇੰਜੈਕਸ਼ਨ ਲਾਉਣਾ ਸ਼ੁਰੂ ਕਰਤਾ ਜੀ। ਸ਼ੁਰੂ ਕਰਦੇ ਕਰਦੇ ਤਕਰੀਬਨ ਸ਼ਾਮ 7 ਵਜੇ ਦੀ ਗੱਲ ਹੈ ਜੀ, ਮੇਰੀ ਮਾਤਾ ਦੀ ਮੇਰੇ ਅੱਖਾਂ ਸਾਹਮਣੇ ਮੌਕੇ ਤੇ ਮੌਤ ਹੋ ਗਈ ਜੀ। ਮੇਰੇ ਅੱਖਾਂ ਸਾਹਮਣੇ ਇੰਜੈਕਸ਼ਨ ਵਾਲੇ ਬਾਹਰ ਨਹੀਂ ਕੱਢਿਆ ਉਹਨਾਂ ਨੇ ਜੀ, ਮੌਕੇ ਤੇ ਮੌਤ ਹੋ ਗਈ। ਉਦੋਂ ਬਾਅਦ 'ਚ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ। ਅਸੀਂ FIR ਉਹਨਾਂ ਨੂੰ ਆਪਦੇ ਬਿਆਨ ਲਿਖਾਇਆ ਜੀ। ਉਹਨਾਂ ਨੇ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ।
ਜਿਹੜੀ ਡੈੱਡ ਬਾਡੀ ਕਿੱਥੇ ਤੇ ਹੁਣ ਤੁਹਾਡੀ ਮੰਗ ਕੀ ਆ ਅਖੀਰ ਦੇ ਵਿੱਚ?
ਮੰਗ ਇਹ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਮੇਰੀ ਮਾਂ ਬਾਗੀ, ਕੱਲ ਨੂੰ ਕਿਸੇ ਹੋਰ ਦੀ ਮਾਂ ਨਾ।
ਬਾਈ ਜੀ, ਰਾਤ ਦੇ ਬੈਠੇ ਆ ਜੀ। ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਹਾਂਜੀ, ਠੀਕ ਹੈ।
ਕੀ ਮਸਲਾ ਹੈ ਕੀ ਹੈਗਾ ਅਸਲ 'ਚ?
ਮਸਲਾ ਬਾਈ ਜੀ, ਰਾਤ ਮਤਲਬ ਮਾਤਾ ਜੀ ਨੂੰ ਲੈ ਕੇ ਆਏ ਸੀ ਕੱਲ 8 ਵਜੇ ਸੁਬਾਹ। ਮਤਲਬ ਕੱਲ ਆਪਰੇਸ਼ਨ ਤੇ ਕੀਤਾ ਗਿਆ ਸੀ ਮਾਤਾ ਜੀ ਦਾ। ਤੇ ਮਤਲਬ ਕੱਲ ਸ਼ਾਮ ਨੂੰ ਟੀਕਾ ਲਾਉਣ ਵਾਸਤੇ ਆਇਆ ਸੀ ਮੰਨ ਲਓ ਇਹਨਾਂ ਦਾ ਕਰਮਚਾਰੀ ਹੈ ਨਾ।
ਹਾਂਜੀ।
ਤੇ ਇਹਨਾਂ ਨੂੰ ਬਾਈ ਜੀ ਨੇ ਰੋਕਿਆ ਵੀ ਤੁਸੀਂ ਡਾਕਟਰ ਨਹੀਂ ਦੇਖਣ ਤੇ ਲੱਗਦੇ ਹਨਾ। ਤੇ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰਦੇ ਕਰਦੇ ਉਹਨੇ ਟੀਕਾ ਲਾਤਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਧਰਨਾ?
ਝਾੜੂ ਲਾਉਣ ਵਾਲਾ ਬੰਦਾ, ਜਿਹੜੇ ਬੰਦੇ ਨੇ ਇੰਜੈਕਸ਼ਨ, ਡਾਕਟਰ ਕਹਿੰਦਾ ਵੀ ਇਹ ਮੁੰਡਾ ਇੰਜੈਕਸ਼ਨ ਲਾਊਗਾ, ਉਹ ਸਿਰਫ ਸਫਾਈ ਕਰਮਚਾਰੀ ਹੈ ਜੀ। ਉਹ ਬੰਦੇ ਨੇ ਇੰਜੈਕਸ਼ਨ ਲਾਇਆ, ਲਾਉਣ ਸਾਰ ਮੌਤ ਹੁੰਦੀ ਹੈ ਜੀ। ਦੱਸੋ ਕੀ ਕਰਾਂਗੇ? ਇੰਨੀਆਂ ਨੇ ਤਨਖਾਹਾਂ ਲੈਂਦੇ ਆ ਡਾਕਟਰ, ਉਹ ਆਪ ਟ੍ਰੀਟਮੈਂਟ ਕਰਦੇ, ਇੱਕ ਸਫਾਈ ਕਰਮਚਾਰੀ ਨੂੰ ਕਹਤਾ, ਉਹ ਤੋਂ ਇੰਜੈਕਸ਼ਨ ਲਾਇਆ, ਨਾਲ ਦੀ ਨਾਲ ਮੌਤ ਹੋ ਗਈ।
ਨਹੀਂ, ਡਾਕਟਰ ਜਿਹੜੇ
ਡਾਕਟਰ ਕਹਿੰਦਾ ਵੀ ਇਹੀ ਟ੍ਰੀਟਮੈਂਟ ਕਰਦਾ ਹੁੰਦਾ।
ਸੀਨੀਅਰ ਅਧਿਕਾਰੀ ਐਸਐਮਓ ਵਗੈਰਾ ਹੋਣਗੇ, ਉਹਨਾਂ ਦਾ ਕੀ ਕਹਿਣਾਗਾ?
ਉਹ ਮੌਕੇ ਤੇ ਹੈ ਨਹੀਂ ਸੀ।
ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ ਇੱਥੇ, ਕੀ ਇਹਨਾਂ ਦੀ ਮੰਗ ਸੀ ਤੇ ਪ੍ਰਸ਼ਾਸਨ ਵੱਲੋਂ ਕੀ ਯਕੀਨ ਦਵਾਇਆ ਗਿਆ ਜੀ?
ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਸਿਵਲ ਹਸਪੀਟਲ ਤਪਾ ਦੇ ਵਿੱਚ। ਇੱਕ ਗੁਰਪ੍ਰੀਤ ਸਿੰਘ ਆਪਣੀ ਮਾਤਾ ਨੂੰ ਲੈ ਕੇ ਆਏ ਸੀ ਇਲਾਜ ਵਾਸਤੇ। ਉਹਨਾਂ ਦੇ ਬਿਆਨ ਦੇ ਅਨੁਸਾਰ ਕਹਿੰਦੇ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਹੋਈ ਹੈ ਡਾਕਟਰ ਦੀ ਲਾਪਰਵਾਹੀ ਕਰਕੇ। ਉਹਦੇ ਵਿੱਚ ਉਹਨਾਂ ਦੇ ਬਿਆਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਤੋਂ ਬਾਅਦ ਜਿਹੜੀ ਆਪਣੇ ਤੱਥ ਸਾਹਮਣੇ ਆਉਣਗੇ, ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਜੋ ਵੀ ਕਾਰਵਾਈ ਹੋਏਗੀ, ਉਸ ਹਿਸਾਬ ਨਾਲ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਧਰਨਾ ਚੱਕਣ ਨੂੰ ਤਿਆਰ ਹੋ ਗਈ ਜੀ ਤੇਰੇ ਇਹ?
ਹਾਂਜੀ, ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਹੈ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਲਈ ਜਿਹੜੀ ਹੈਗੀ ਡੈੱਡ ਬਾਡੀ ਆਲਰੇਡੀ ਮੋਰਚਰੀ ਵਿੱਚ ਲਿਜਾਈ ਜਾ ਚੁੱਕੀ ਹੈ ਤੇ ਆਪਣੇ ਪੋਸਟਮਾਰਟਮ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਆਪਾਂ ਕਾਰਵਾਈ ਕਰ ਰਹੇ ਹਾਂ।